ਜਿਸ ਵਖਰ ਕਉ ਲੈਨ ਤੂੰ ਆਇਆ।
ਜਿਹੜੀ ਵਖਰ ਲਾਭਦਾਇਕ ਚੀਜ਼ ਹੈ, ਜਿਹੜੀ ਲਾਭਦਾਇਕ ਵਸਤੂ ਹੈ, ਉਹ ਪਰਮੇਸ਼ਰ ਦਾ ਆਨੰਦ ਹੈ, ਜਿਸ ਨੂੰ ਲੈਣ ਵਾਸਤੇ ਤੂੰ ਮਨੁੱਖਾ ਜਨਮ ਧਾਰ ਕੇ ਆਇਆ ਹੈ ਦੁਨੀਆ 'ਚ।
ਰਾਮ ਨਾਮ ਸੰਤਨ ਘਰ ਪਾਇਆ।
ਉਹ ਵਖਰ ਲਾਭਦਾਇਕ ਰਾਮ ਦੇ ਨਾਮ ਕਰਕੇ ਪ੍ਰਾਪਤ ਹੁੰਦੀ ਹੈ। ਰਾਮ ਦਾ ਨਾਮ ਪੂੰਜੀ ਹੈ, ਇਹ ਸੰਤਾਂ ਦੀ ਘਰ ਸੰਗਤ ਵਿੱਚੋਂ ਪਾਇਆ ਜਿਸ ਕਿਸੇ ਨੇ।
ਤਜ ਅਭਿਮਾਨ ਲੇਹੁ ਮਨ ਮੂਲ।
ਅਤੇ ਮਨ ਆਪਣਾ ਦੇ ਕਰਕੇ ਹੰਕਾਰ ਛੱਡ ਦੇ ਆਪਦਾ, ਹੰਕਾਰ ਛੱਡਣ ਨੂੰ ਮੁੱਲ ਖਰਚ ਕੇ ਮਨ ਦੇ ਦੇ, ਹੰਕਾਰ ਛੱਡ ਕੇ ਇਸ ਪ੍ਰਕਾਰ ਮੁੱਲ ਲੈ ਲਾ।
ਰਾਮ ਨਾਮ ਹਿਰਦੇ ਮਹਿ ਤੋਲ।
ਇਹ ਜੋ ਰਾਮ ਪਰਮੇਸ਼ਰ ਦਾ ਨਾਮ ਹੈ, ਹਿਰਦੇ 'ਚ ਤੋਲ ਵਿਚਾਰ ਲੈ ਹੁਣ ਵੀ ਤੇਰੇ ਅੰਦਰ ਵਸਿਆ ਕਿ ਨਹੀਂ। ਵਿਚਾਰ ਕੇ ਵੇਖ ਤੋਲ ਕੇ ਵੀ ਰਾਮ ਨਾਮ ਤੋਂ ਬਿਨਾਂ ਹੋਰ ਕੋਈ ਵਸਤੂ ਵੀ ਸੱਤ ਹੈ ਕਿ ਨਹੀਂ। ਜਦੋਂ ਵਿਚਾਰੇਂਗਾ ਪਤਾ ਲੱਗੇਗਾ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਅਣ ਹੋਇਆ ਹੀ ਚਿੰਬੜਿਆ ਹੋਇਆ ਮੈਂ ਜਿਸ ਪਾਸੇ ਲੱਗਾ।
ਲਾਦ ਖੇਪ ਸੰਤ ਹੈ ਸੰਗ ਚਾਲੋ।
ਇਹ ਐਸੀ ਭਗਤੀ ਰੂਪ ਖੇਪ ਪੂੰਜੀ ਹੈ ਮਨੁੱਖਾ ਜਨਮ ਦੇ ਵਿੱਚ, ਇਹਨੂੰ ਲੱਦ ਕਰਕੇ ਸੰਤਾਂ ਦੀ ਸੰਗਤ ਵਿੱਚ ਜਿਸ ਤਰ੍ਹਾਂ ਦੇ ਉਹਨਾਂ ਦਾ Simran ਭਜਨ ਹੈ, ਕਰਨਾ ਹੈ, ਉੱਠਣਾ ਹੈ, Nitnem ਹੈ, ਸਾਰਿਆਂ ਦੀ ਧੂੜ ਬਣ ਕੇ ਰਹਿੰਦੇ ਹੈ, ਪਰਉਪਕਾਰ ਕਰਦੇ ਹੈ, ਉਹ ਸੰਤਾਂ ਦੀ ਸੰਗਤ 'ਚ ਮਿਲ ਕੇ ਚੱਲਣਾ ਕਰ।
ਅਵਰ ਤਿਆਗ ਵਿਖਿਆ ਜੰਜਾਲ।
ਹੋਰ ਜਿਹੜੇ ਵਿਸ਼ਿਆ ਮਾਇਆ ਦੇ ਜੰਜਾਲ ਬੰਨਣ ਪਏ ਆ, ਇਹਨਾਂ ਨੂੰ ਛੱਡ ਦੇ ਦਿਲੋਂ।
ਧੰਨ ਧੰਨ ਕਹਿ ਸਭ ਕੋਇ।
ਫੇਰ ਤੈਨੂੰ ਵੀ ਭਾਈ ਧੰਨਤਾ ਦੇ ਯੋਗ, ਤੇਰੇ ਮਾਤਾ ਨੂੰ ਵੀ, ਪਿਤਾ ਨੂੰ ਵੀ, ਤੈਨੂੰ ਵੀ, ਤੇਰੀ ਕਰਨੀ ਨੂੰ ਸਭ ਕੋਈ ਧੰਨ ਧੰਨ ਕਹੇਗਾ।
ਮੁਖ ਊਜਲ ਹਰ ਦਰਗਹਿ ਸੋਏ।
ਹਰੀ ਦੀ ਦਰਗਾਹ ਵਿੱਚ ਸੋ ਸੋਭਾ ਕਰਨੇ ਕਰਕੇ ਤੇਰਾ ਉਜਲਾ ਮੁਖ ਹੋਵੇਗਾ, ਤੇਰੀ ਸੋਭਾ ਹੋਵੇਗੀ ਲੋਕ ਵਿੱਚ, ਪਰਲੋਕ 'ਚ ਵੀ ਉਜਲਾ ਮੁਖ ਹੋਵੇਗਾ।
ਇਹੋ ਵਾਪਾਰ ਵਿਰਲਾ ਵਾਪਾਰੈ।
ਇਹ ਵੇਖ ਲੈ ਵਪਾਰ ਜਿੱਥੇ ਹੋਰ ਇੰਨੇ ਕਰਦਾ ਹੈ, ਇਸ ਵਪਾਰ ਨੂੰ ਕੋਈ ਬਿਰਲਾ ਹੀ ਵਪਾਰਦਾ ਹੈ, ਇਸ ਵਪਾਰ ਨੂੰ ਕੋਈ ਬਿਰਲਾ ਹੀ ਕਰਦਾ ਹੈ।
ਨਾ
ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਆਪਣਾ ਨਾਮ ਜਪਾਵੈ। ਇਹ ਵਪਾਰ ਤਨ ਮਨ ਧਨ ਦੇ ਕੇ ਆਪ ਪ੍ਰਾਪਤ ਕਰਨਾ ਤੇ ਹੋਰਨਾਂ ਨੂੰ ਆਪਾ ਭਾਵ ਮਿਟਾ ਕੇ ਵਪਾਰ ਕਰਾਉਣਾ, Simran ਕਰਾਉਣਾ, ਇਹ ਕੋਈ ਕੋਈ ਬਿਰਲੇ ਹਨ ਵਪਾਰੀ ਇਸ ਵਪਾਰ ਨੂੰ ਜਿਹੜੇ ਵਪਾਰਦੇ ਹਨ।
ਨਾਨਕ ਤਾ ਕੈ ਸਦ ਬਲਿਹਾਰੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਤੋਂ ਅਸੀਂ ਸਵੇ ਸਦਾ ਸੈਂਕੜੇ ਵਾਰੀ ਬਲਿਹਾਰ ਜਾਂਦੇ ਹਾਂ।
ਚਰਨ ਸਾਧ ਕੇ ਧੋਏ ਧੋਏ ਪੀਓ।
ਉਹਨਾਂ ਦਾ ਨਾਮ ਸਾਧ ਹੈ। ਸਤਿਗੁਰੂ ਨਾਨਕ ਦੇਵ ਸੰਤ ਹਨ। ਉਹਨਾਂ ਦੇ ਚਰਨਾਂ ਨੂੰ ਸੱਜੇ ਖੱਬੇ ਨੂੰ ਧੋ ਧੋ ਕੇ ਪ੍ਰੇਮ ਦੇ ਨਾਲ ਪੀਣਾ ਕਰ, ਵਿਰਾਗ ਦੇ ਨਾਲ ਜਿਹੜਾ ਤੇਰਾ ਨੇਤਰਾਂ ਚੋਂ ਜਲ ਪਵੇ, ਐਸਾ ਧਿਆਨ ਚ ਲੀਨ ਹੋ। ਗੁਰੂ ਸਾਹਿਬ ਦੇ ਚਰਨ ਜਿਹੜੇ ਹਨ ਉਹ ਤੇਰੇ ਹਿਰਦੇ ਵਿੱਚ ਹਨਗੇ, ਉਹਨਾਂ ਨੂੰ ਹਿਰਦੇ 'ਚ ਪ੍ਰੇਮ ਦੇ ਜਲ ਦੇ ਨਾਲ ਧੋ ਧੋ ਕੇ ਅੰਮ੍ਰਿਤ ਰੂਪ ਜਾਣ ਕੇ ਪੀਣਾ ਕਰ।
ਅਰਪ ਸਾਧ ਕਉ ਆਪਣਾ ਜੀਉ।
ਸਾਧ ਸਤਿਗੁਰੂ ਨਾਨਕ ਦੇ ਭਾਈ ਗੁਰਦਾਸ ਸਾਹਿਬ ਨੇ ਕਿਹਾ, ਥੰਮੇ ਕੋਇ ਨਾ ਸਾਧ ਬਿਨ, ਸਾਧ ਨ ਦਿਸੇ ਜਗ ਵਿੱਚ ਕੋਆ, ਭੇਖੀ ਬਹੁਤ ਦਿਸਦੇ ਹੈ, ਸਤਿਗੁਰੂ ਨਾਨਕ ਜੈਸਾ ਸਾਧ ਕੌਣ ਦੁਨੀਆ 'ਚ ਲੱਭਣਾ ਹੈ। ਉਹਨਾਂ ਸਤਿਗੁਰਾਂ ਨੂੰ ਆਪਣਾ ਜੀਵ ਸਾਧੂਆਂ ਨੂੰ ਅਲਪ ਦੇ ਜ਼ਿੰਦਗੀ ਭੇਟਾ ਕਰਦੇ ਮਹਾਰਾਜ ਦੇ ਚਰਨਾਂ 'ਚ।
ਸਾਧ ਕੀ ਧੂੜ ਕਰੋ ਇਸਨਾਨ।
ਸਾਧ ਸੰਗਤ ਦੀ ਧੂੜੀ ਵਿੱਚ ਇਸ਼ਨਾਨ ਕਰਨਾ ਕਰ, ਇਸ਼ਨਾਨ ਸਮਝ ਸਾਰਿਆਂ ਤੀਰਥਾਂ ਦਾ ਇਸ਼ਨਾਨ ਹੈ ਜੋ ਸੰਗਤ ਦੀ ਸਰਧਾ ਨਾਲ ਧੂੜ ਬਣ ਜਾਣਾ ਹੈ।
ਸਾਧ ਊਪਰ ਜਾਈਐ ਕੁਰਬਾਨ।
ਸਤਿਗੁਰੂ ਨਾਨਕ ਸੰਤਾਂ ਦੇ ਉੱਪਰ ਕੁਰਬਾਨ ਜਾਈਏ, ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨਹੇਰਾ, ਕੁਰਬਾਨ ਬਲਿਹਾਰ ਜਾਈਏ ਸਤਿਗੁਰੂ ਸੰਤਾਂ ਤੋਂ।
ਸਾਧ ਸੇਵਾ ਵੱਡ ਭਾਗੀ ਪਾਈਐ।
ਸੰਤਾਂ ਭਗਤਾਂ ਦੀ ਸੇਵਾ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦੀ ਹੈ, ਪਾਈ ਦੀ ਹੈ।
ਸਾਧ ਸੰਗ ਹਰ Kirtan ਗਾਈਐ।
ਮਹਾਂਪੁਰਖਾਂ ਦੀ ਸੰਗਤ 'ਚ ਮਿਲ ਕੇ ਪਰਮੇਸ਼ਰ ਦਾ ਜਸ Kirtan ਗਾਉਣਾ ਕਰੀਏ।
ਅਨਕ ਬਿਗਨ ਤੇ ਸਾਧੂ ਰਾਖੈ।
ਅਨੇਕਾਂ ਵਿਘਨਾਂ ਤੋਂ ਮਹਾਰਾਜ ਦੇ ਪਿਆਰੇ ਸੰਤ ਭਗਤ ਰੱਖ ਲੈਂਦੇ ਹਨ।
ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਸਾਧ ਸੰਗਤ ਜੀ, ਇਹਦੇ ਤੇ ਸਾਖੀ ਇੱਕ ਵਜ਼ੀਰ ਸੀ, ਉਹ ਰਾਜਾ ਸ਼ਿਕਾਰ ਜੋ ਚੜ੍ਹਿਆ ਤੇ ਸੰਤਾਂ ਨੂੰ ਨਮਸਕਾਰ ਕਰਨ ਗਿਆ। ਇਹ ਰਾਜਾ ਰਾਜਪੁੱਤਰ ਸੀ, ਕਹਿਣ ਲੱਗਾ ਵੀ ਤੂੰ ਮੈਨੂੰ ਛੱਡ ਕੇ ਇਹ ਸਾਧ ਦੇ ਕੋਲੇ ਜਾ ਕੇ ਮੱਥਾ ਟੇਕਿਆ। ਕਹਿੰਦੇ ਇਹ ਵੀ ਪ੍ਰਯੋਜਨ ਹੈ, ਮਹਾਤਮਾ ਦੀ ਸਹਾਇਤਾ ਹੁੰਦੀ ਹੈ। ਇਹ ਜਦੋਂ ਕਿਹਾ ਰਾਜਾ ਸ਼ਿਕਾਰ ਚਲਿਆ ਗਿਆ। ਸ਼ਿਕਾਰ ਜਾ ਕੇ ਜਦੋਂ ਘਰ ਆ ਗਿਆ, ਰਾਤ ਨੂੰ ਸੁੱਤਾ ਤੇ ਉਹਦੀ ਜਿਹੜੀ ਲੜਕੀ ਸੀ ਰਾਜੇ ਦੀ, ਉਹ ਸੁਪਨੇ 'ਚ ਕੁਝ ਬਰੜਾਈ। ਬਰੜਾਉਣ ਤੋਂ ਜਿਹੜੀ ਰਾਣੀ ਸੀ ਉਹਦੀ ਮਾਤਾ, ਉਹਨੇ ਰਾਜੇ ਦੇ ਕੋਲੇ ਕਿਹਾ ਤੇਰੇ ਵਜ਼ੀਰ ਦਾ ਪੁੱਤਰ ਜਿਹੜਾ ਹੈ ਇਹ ਆਪਣੀ ਇਸ ਕੌਰ ਦੇ ਤਾਈਂ ਬੁਰੀ ਨਿਗਾਹ ਨਾਲ ਤੱਕਦਾ, ਇਹ ਬਰੜਾ ਕੇ ਬੋਲ ਕੇ ਦੱਸਦੀ ਹੈ। ਸੁਣ ਕਰਕੇ ਰਾਜੇ ਨੇ ਹੁਕਮ ਦੇ ਦਿੱਤਾ ਦਿਨ ਚੜ੍ਹਦੇ ਨੂੰ ਕਿ ਵਜ਼ੀਰ ਨੂੰ ਅਤੇ ਉਹਦੇ ਪੁੱਤਰ ਨੂੰ, ਸਾਰੇ ਉਹਦੇ ਪਰਿਵਾਰ ਨੂੰ ਕਤਲ ਕੀਤਾ ਜਾਵੇ। ਇਹ ਸੁਤੇ ਅੰਮ੍ਰਿਤ ਵੇਲੇ ਸੰਤਾਂ ਨੂੰ ਮੱਥਾ ਟੇਕਣ ਗਿਆ। ਉਹਨਾਂ ਸੰਤਾਂ ਨੂੰ ਜਿਨ੍ਹਾਂ ਤੋਂ ਰਾਜੇ ਨੇ ਕਿਹਾ ਸੀ ਵੀ ਕਿਉਂ ਗਿਆ ਸੀ ਇੱਧਰ, ਉਹ ਕਹਿਣ ਲੱਗੇ ਹੇ ਵਜ਼ੀਰ, ਤੇਰੇ ਤੇ ਬਿਪਤਾ ਅੱਜ ਪੈਣੀ ਹੈ। ਕਹਿਣ ਲੱਗੇ ਜੀ ਕਿਵੇਂ ਮਿਟੇ? ਕਹਿੰਦੇ ਉਹ ਮਿਟੂ ਵੀ ਆਪਦੇ ਪੁੱਤਰ ਨੂੰ ਰਾਜੇ ਦੇ ਤੋਸ਼ੇ ਖਾਨੇ ਵਿੱਚ ਸੰਦੂਕ 'ਚ ਪਾ ਕੇ ਛੱਡਿਆ, ਅਤੇ ਤੂੰ ਵੀ ਐਸਾ ਥਾਂ ਲੁਕ, ਪਰਿਵਾਰ ਸਮੇਤ ਕਿਤੇ ਨਾ ਦਿਸੀ, ਉਸ ਨੂੰ ਮਿਲੇ ਨਾ ਤੂੰ। ਇਹ ਵਜ਼ੀਰ ਨੇ ਸੁਣ ਕੇ ਮਹਾਤਮਾ ਦੀ ਆਗਿਆ ਮੰਨ ਲਈ। ਆਗਿਆ ਮੰਨਣ ਤੋਂ ਬਾਅਦ ਸਾਧ ਸੰਗਤ ਜੀ, ਰਾਜੇ ਨੇ ਹੁਕਮ ਜਿਹੜਾ ਦੇ ਦਿੱਤਾ ਵੀ ਕਤਲ ਕਰ ਦਿਓ ਵਜ਼ੀਰ ਨੂੰ ਵੀ, ਉਹਦੇ ਪੁੱਤਰ ਨੂੰ ਵੀ, ਸਾਰੇ ਪਰਿਵਾਰ ਨੂੰ। ਭਾਲਿਆ ਵਜ਼ੀਰ ਕਿਤੋਂ ਨਾ ਲੱਭਾ, ਨਾ ਉਹਦਾ ਪਰਿਵਾਰ ਲੱਭਾ। ਰਾਜਾ ਹੈਰਾਨ ਹੋ ਗਿਆ। ਆਥਣੇ ਆ ਕੇ ਫੇਰ ਰਾਣੀ ਨੂੰ ਪੁੱਛਦਾ, ਪੁੱਛ ਪੁੱਤਰੀ ਨੂੰ ਕੀ ਗੱਲ ਕਹੀ ਵਜ਼ੀਰ ਦੇ ਲੜਕੇ ਨੇ। ਉਹ ਕਹਿਣ ਲੱਗੀ ਮਾਤਾ ਮੈਨੂੰ ਤਾਂ ਪਤਾ ਨਹੀਂ। ਅਕੇ ਤੂੰ ਕਹਿੰਦੀ ਸੀ ਕਿ ਸੁਪਨੇ 'ਚ ਮੈਂ ਬਰੜਾਉਂਦੀ ਹੂੰ।
ਉਹ ਜਦੋਂ ਉਸ ਲੜਕੀ ਨੇ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ, ਉਸ ਵੇਲੇ ਰਾਣੀ ਕਹਿੰਦੀ ਮੈਂ ਗਲਤੀ ਕੀਤੀ ਸੀ, ਤੇਰੇ ਕੋਲੇ ਰਾਜਾ ਸਾਹਿਬ ਕਿਹਾ ਸੀ, ਇਹਦਾ ਨਾ ਵਜ਼ੀਰ ਦਾ ਕਸੂਰ ਹੈ ਨਾ ਉਹਦੇ ਲੜਕੇ ਦਾ ਕਸੂਰ ਹੈ, ਇਹਨਾਂ ਲੜਕੀ ਬਰੜਾਈ ਸੀ ਪਈ। ਸੁਣ ਕੇ ਉਹਨੇ ਕਿਹਾ ਬਹੁਤ ਮਾੜੀ ਗੱਲ ਹੋ ਗਈ ਸੀ, ਜੇ ਮੈਂ ਕਤਲ ਕਰ ਦਿੰਦਾ ਲੱਭਾ ਹੀ ਨਹੀਂ ਵਜ਼ੀਰ। ਫਿਰ ਦੂਏ ਦਿਨ ਪਾਤਸ਼ਾਹ ਨੇ ਸਾਰੇ ਪਰਵਾਨੇ ਜਾਰੀ ਕਰਤੇ ਵੀ ਵਜ਼ੀਰ ਜਿੱਥੇ ਹੋਵੇ ਆ ਜੇ, ਮੈਂ ਇਨਾਮ ਦਿਆਂਗਾ। ਵਜ਼ੀਰ ਨਿਕਲਿਆ ਆਇਆ ਦੂਏ ਦਿਨ, ਉਹਦਾ ਪੁੱਤਰ ਵੀ ਲਿਆਂਦਾ ਗਿਆ। ਰਾਜਾ ਕਹਿਣ ਲੱਗਾ ਕੱਲ ਤੈਨੂੰ ਮੈਂ ਕਤਲ ਕਰ ਦੇਣਾ ਸੀ ਜੇ ਮਿਲ ਜਾਂਦਾ, ਕੀ ਗੱਲ ਹੈ ਤੂੰ ਕਿੱਥੇ ਲੁਕ ਗਿਆ? ਕਹਿੰਦੇ ਵੀ ਉਹ ਜਿਨ੍ਹਾਂ ਸੰਤਾਂ ਨੂੰ ਮੱਥਾ ਟੇਕਣ ਗਿਆ ਸੀ ਉਹਨਾਂ ਨੇ ਮੈਨੂੰ ਦੱਸੀ ਸੀ ਗੱਲ, ਮੇਰਾ ਤਾਂ ਬਚਾਅ ਹੋਇਆ। ਸੋ ਇਸ ਕਰਕੇ ਸੰਗਤ ਜਿਹੜੀ ਕਰਨੀ ਹੈ ਬੜੀ ਚੰਗੀ ਹੈ। ਹਜ਼ੂਰ ਕਹਿੰਦੇ ਹਨ
ਅਨਕ ਬਿਗਨ ਤੇ ਸਾਧੂ ਰਾਖੈ,
ਅਨੇਕਾਂ ਵਿਘਨਾਂ ਤੋਂ ਮਹਾਰਾਜ ਦੇ ਪਿਆਰੇ ਸੰਤ ਭਗਤ ਰੱਖ ਲੈਂਦੇ ਹਨ।
ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਜੋ ਹਰੀ ਦੇ ਗੁਣਾਂ ਨੂੰ ਗਾਉਂਦੇ, ਅੰਮ੍ਰਿਤ ਰਸ ਨੂੰ ਚੱਖਦੇ, ਉਹ ਨਿਹਾਲ ਹੋ ਜਾਂਦੇ ਹਨ।
ਓਟ ਗਹੀ ਸੰਤ ਹੈ ਦਰ ਆਇਆ,
ਅਸੀਂ ਤਾਂ ਓਟ ਟੇਕ ਗ੍ਰਹਿਣ ਕਰਕੇ ਪਕੜ ਕੇ ਸੰਤਾਂ ਦੇ ਦਰ ਸਤਸੰਗਤ ਵਿੱਚ ਆਏ ਹਾਂ।
ਸਰਬ ਸੂਖ ਨਾਨਕ ਤੇ ਪਾਇਆ।
ਸਤਿਗੁਰੂ ਜੀ ਕਹਿੰਦੇ ਜੋ ਸੰਗਤ ਦੇ ਦਰ ਚ ਆਇਆ ਸਾਰਿਆਂ ਸੁੱਖਾਂ ਨੂੰ ਉਹਨਾਂ ਨੂੰ ਪਾ ਲਿਆ ਹੈ।
ਮਿਰਤਕ ਕਉ ਜੀਵਾਲਨ ਹਾਰ,
ਮਹਾਰਾਜ ਸਾਹਿਬ ਅੰਤਰਜਾਮੀ ਗੁਰੂ ਸਾਹਿਬ ਜੀ ਕੈਸੇ ਹੈ, ਮਰਿਆਂ ਨੂੰ ਵੀ ਜਿਉਂਦੇ ਕਰਨ ਵਾਲੇ, ਜਿਵੇਂ ਗੁਰੂ ਅਮਰਦਾਸ ਸਾਹਿਬ ਨੇ ਸ੍ਰੀ Guru_Nanak_Dev ਜੀ ਨੂੰ ਭਾਈ ਮਰਦਾਨੇ ਤੋਂ ਮਰਿਆ ਹਾਥੀ ਸਿਕੰਦਰ ਦਾ ਜਿਉਂਦਾ ਕਰਾਇਆ। ਬੱਚੇ ਨੂੰ ਗੁਰੂ ਸਾਹਿਬ ਜੀ ਨੇ ਆਵਾਜ਼ ਮਾਰ ਕਰਕੇ ਜਿਹੜਾ ਲਾਲਾ ਸੀ ਗੁਜ਼ਰ ਗਿਆ ਸੀ ਉਹ ਜਿਉਂਦਾ ਕੀਤਾ। ਇਵੇਂ ਗੁਰੂ ਅਮਰਦਾਸ ਸਾਹਿਬ ਨੂੰ ਹੁਕਮ ਕਰਤਾ ਕਿ ਜਿੰਨਾ ਚਿਰ ਅਸੀਂ ਗੁਰਤਾ ਗੱਦੀ ਤੇ ਬਿਰਾਜਮਾਨ ਕੋਈ ਵੀ ਨਾ ਮਰੇ, ਇਹ ਰੱਬ ਦੇ ਸ਼ਰੀਕ ਬਣਨਾ ਪੈਂਦਾ, ਜਿਹੜੇ ਮਰੇ ਸੀ ਪਹਿਲੇ ਜਿਉਂਦੇ ਕਰਤੇ। ਰੋਗਾਂ ਨੂੰ ਵੀ ਰੋਕਤਾ, ਨਾਮ ਸੁਣੇ ਸੁਧ ਭਾਨ ਡਰਿਓ, ਇਉਂ ਮਰਿਆਂ ਨੂੰ ਵੀ ਗੁਰੂ ਸਾਹਿਬ ਜਿਉਂਦੇ ਕਰਨ ਵਾਲੇ ਹਨ। ਇਸੇ ਤਰ੍ਹਾਂ ਇਹ ਮਨ ਮਿਰਤ ਸੁਭ ਚਿੰਤਨ, ਮਨ ਮਰਿਆ ਸੁਭ ਚਿਤਵਣੀ ਵੱਲੋਂ ਸਾਧ ਸੰਗਤ ਜੀ, ਇਸ ਮਨ ਨੂੰ ਮਰੇ ਹੋਏ ਨੂੰ Simran ਦੀ ਦੇ ਸਾਹ ਪਾ ਕੇ ਜਿਉਣ ਵਾਲੇ ਹਨ ਸਤਿਗੁਰੂ ਸੱਚੇ ਪਾਤਸ਼ਾਹ।
ਭੂਖੇ ਕਉ ਦੇਵਤ ਆਧਾਰ।
ਜਿਹੜੇ ਭੁੱਖੇ ਪੁਰਖ ਹੋਏ, ਕਿਤੋਂ ਵੀ ਜਿਵੇਂ ਅੰਨ ਨਹੀਂ ਸੀ ਮਿਲਦਾ, ਗੁਰੂ ਕਲਗੀਧਰ ਨੇ ਲੰਗਰ ਚਲਾ ਕੇ ਸਾਰੇ ਦੇਸ਼ ਦਾ ਕਾਲ ਚੱਕ ਦਿੱਤਾ ਸੀ। ਇਸੇ ਪ੍ਰਕਾਰ ਭੁੱਖਿਆਂ ਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਹਰ ਵਕਤ ਅੱਠੇ ਪਹਿਰ ਲੰਗਰ ਚਲਾਉਂਦੇ ਸਨ, ਇਉਂ ਭੁੱਖਿਆਂ ਨੂੰ ਵੀ ਆਸਰਾ ਦਿੰਦੇ ਹਨ। ਅਤੇ ਇਸੇ ਤਰ੍ਹਾਂ ਭੁੱਖੇ ਜਿਹੜੇ ਆਸਾ ਕਰਕੇ ਜੀ ਭੁੱਖੇ ਹੈ, ਉਹਨਾਂ ਦੀਆਂ ਆਸਾਂ ਪੂਰੀਆਂ ਕਰਕੇ ਵੀ ਆਸਰਾ ਦਿੰਦੇ ਹੈ। ਭੁੱਖੇ ਜਿਹੜੇ ਦਰਸ਼ਨਾਂ ਰੂਪੀ ਖੁਰਾਕ ਦੇ ਹੈ, ਉਹਨਾਂ ਨੂੰ ਦਰਸ਼ਨ ਦਾ ਆਧਾਰ ਦੇ ਕੇ ਭੁੱਖਾਂ ਮੇਟ ਦਿੰਦੇ ਹੈ।
ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ,
ਸਾਰੇ ਨਿਧੀਆਂ ਦੇ ਖਜ਼ਾਨੇ ਜਿਸ ਗੁਰੂ ਸਾਹਿਬ ਦੀ ਨਿਗਾਹ ਵਿੱਚ ਹਨ,
ਪੁਰਬ ਲਿਖੇ ਕਾ ਲਹਿਣਾ ਪਾਹੇ।
ਪਰ ਜਿਨ੍ਹਾਂ ਦੇ ਪੂਰਬਲੇ ਕਰਮ ਲਿਖੇ ਹੈ, ਉਹਨਾਂ ਦੇ ਲਹਿਣਾ ਭਾਗ ਹੈ, ਉਹ ਸਤਿਗੁਰੂ ਦੀ ਸ਼ਰਨ ਨੂੰ ਪਾਉਂਦੇ ਹੈ, ਸਤਿਗੁਰਾਂ ਦੇ ਪਾਸੋਂ ਦਾਤਾਂ ਪ੍ਰਾਪਤ ਕਰ ਲੈਂਦੇ ਹਨ। ਸਾਰੇ ਕਿਉਂ ਨਹੀਂ ਕਰਦੇ, ਕਾਰਨ ਦੱਸਿਆ ਹੈ।
ਸਭ ਕਿਛ ਤਿਸ ਕਾ ਉਹ ਕਰਨੈ ਜੋਗ,
ਸਭ ਕੁਝ ਉਸ ਵਾਹਿਗੁਰੂ ਦਾ, ਉਹੀ ਸਾਰਿਆਂ ਦੀ ਪਾਲਣਾ ਪੋਸ਼ਣਾ ਰੱਖਿਆ ਕਰਨ ਦੇ ਯੋਗ ਲਾਇਕ ਹੈ।
ਤਿਸ ਬਿਨ ਦੂਸਰ ਹੋਆ ਨਾ ਹੋਗ।
ਉਸ ਵਾਹਿਗੁਰੂ ਤੋਂ ਬਿਨਾਂ ਨਾ ਕੋਈ ਦੂਜਾ ਪਿੱਛੇ ਹੋਇਆ, ਨਾ ਹੁਣ ਹੈ, ਨਾ ਹੋਗ ਅੱਗੇ ਨੂੰ ਹੋਵੇਗਾ।
ਜਪ ਜਨ ਸਦਾ ਸਦਾ ਦਿਨ ਰਹਿਣੀ,
ਹੇ ਜਨ ਭਗਤ ਜਨ, ਰਾਤ ਨੇ ਰਾਤ ਉਸ ਪਰਮੇਸ਼ਰ ਨੂੰ ਜਪਣਾ ਕਰ, ਤੈਨੂੰ ਅਵਿਦਿਆ ਰੂਪੀ ਰਾਤ ਤੋਂ ਦਿਨ ਗਿਆਨ ਦਾ ਚੜ੍ਹ ਜਾਏਗਾ।
ਸਭ ਤੇ ਊਚ ਨਿਰਮਲ ਇਹ ਕਰਨੀ।
ਸਾਰਿਆਂ ਨਾਲੋਂ ਉੱਚੀ ਇਹ ਕਮਾਈ ਹੈ, ਮਨ ਨੂੰ ਨਿਰਮਲ ਕਰਨ ਵਾਲੀ ਇਹ ਕਰਨੀ ਭਗਤੀ ਹੈ।
ਕਰ ਕਿਰਪਾ ਜਿਸ ਕੋ ਨਾਮ ਦੀਆ,
ਕਿਰਪਾ ਦ੍ਰਿਸ਼ਟੀ ਕਰਕੇ ਜਿਨ੍ਹਾਂ ਨੂੰ ਮਹਾਰਾਜ ਅੰਮ੍ਰਿਤ ਨਾਮ ਦੇ ਦਿੱਤਾ ਹੈ।
ਨਾਨਕ ਸੋ ਜਨ ਨਿਰਮਲ ਥੀਆ।
ਸਤਿਗੁਰੂ ਜੀ ਕਹਿੰਦੇ ਨੇ ਉਜਲ ਪੁਰਖ ਹੋ ਗਏ ਆ ਸੰਸਾਰ 'ਚ, ਪਾਪਾਂ ਦੀਆਂ ਮੈਲਾਂ ਤੋਂ, ਵਿਦਿਆ ਦੀਆਂ ਮੈਲਾਂ ਤੋਂ, ਸਾਰੀਆਂ ਜਗਤ ਜੂਠ ਦੀ ਮੈਲ ਤੋਂ ਨਿਰਮਲ ਹੋ ਗਏ ਹਨ।
ਜਾ ਕੈ ਮਨ ਗੁਰ ਕੀ ਪ੍ਰਤੀਤ,
ਜਿਨ੍ਹਾਂ ਦੇ ਮਨ 'ਚ ਗੁਰੂ ਸਾਹਿਬ ਦੇ ਉੱਤੇ ਭਰੋਸਾ ਯਕੀਨ ਹੈ ਕਿ ਗੁਰੂ ਸਾਹਿਬ ਜੀ ਤਾਰਨ ਵਾਲੇ ਆ, ਸਾਡੇ ਹੋਰ ਨਹੀਂ ਕਿਸੇ ਨੂੰ ਤਾਰਨਾ।
ਤਿਸ ਜਨ ਆਵੈ ਹਰ ਪ੍ਰਭ ਚੀਤ।
ਜਿਹਦੇ ਸਿੱਖ ਦੇ ਅੰਦਰ ਪੱਕਾ ਭਰੋਸਾ ਹੈ ਨਾ ਵੀ ਗੁਰੂ ਸਾਹਿਬ ਹਰ ਵਕਤ ਮੇਰੇ ਰਾਖੇ ਹੈ, ਉਹਦੇ ਚੇਤੇ ਮਹਾਰਾਜ ਕਹਿੰਦੇ ਵਾਹਿਗੁਰੂ ਆ ਜਾਏਗਾ ਭਾਈ, ਇਹ ਦਾਤ ਉਸ ਨੂੰ ਪ੍ਰਾਪਤ ਹੋਵੇਗੀ।
ਭਗਤ
ਇਹ ਨਿਸ਼ਚਾ ਹੋਣਾ ਚਾਹੀਦਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਮੇਰੇ ਸਿਰ ਉੱਪਰ ਠਾਂਡਾ ਗੁਰਸੂਰਾ ਹੈ, ਉਹਨਾਂ ਦੇ ਮੇਰਾ ਵਾਹਿਗੁਰੂ ਹਰ ਵਕਤ ਚੇਤੇ ਆਵੇਗਾ।
ਭਗਤ ਭਗਤ ਸੁਣੀਐ ਤਿਹੁ ਲੋਏ,
ਜਿਨ੍ਹਾਂ ਦੇ ਚੇਤੇ ਪਰਮੇਸ਼ਰ ਆਵੇਗਾ, ਉਹ ਦੁਨੀਆ 'ਚ ਭਗਤੀ ਕਰਨ ਵਾਲਾ ਭਗਤ, ਭਗਤੀ ਉਹਦੇ ਮਾਤਾ ਪਿਤਾ, ਉਹ ਆਪ ਵੀ ਭਗਤ, ਉਹਦੇ ਪਰਿਵਾਰ ਵੀ ਭਗਤ, ਸਾਰੇ ਸੰਸਾਰ 'ਚ ਸੁਣਿਆ ਜਾਏਗਾ। ਜੋ ਭਗਤ ਹੈ ਮਹਾਰਾਜ ਦਾ, ਭਾਵ ਪ੍ਰੇਮ 'ਚ ਗਤ ਪ੍ਰਾਪਤ ਹੋਇਆ ਹੈ, ਉਹ ਭਗਤ ਹੀ ਤਿੰਨਾਂ ਲੋਕਾਂ 'ਚ, ਸਵਰਗ ਲੋਕ 'ਚ ਵੀ ਭਗਤ, ਮਾਤ ਲੋਕ 'ਚ ਵੀ ਅਤੇ ਪਤਾਲ ਵਿੱਚ ਵੀ, ਸਾਰੇ ਉਹ ਪਰਮੇਸ਼ਰ ਦਾ ਬੰਦਗੀ ਵਾਲਾ ਸਮਝਿਆ ਜਾਣਿਆ ਜਾਏਗਾ ਤਿੰਨਾਂ ਲੋਕਾਂ 'ਚ।
ਜਾ ਕੈ ਹਿਰਦੈ ਏਕੋ ਹੋਏ।
ਜਿਸ ਦੇ ਹਿਰਦੇ 'ਚ ਕੋਈ ਅਕਾਲ ਪੁਰਖ ਹੋਵੇਗਾ ਵਸਿਆ ਹੋਇਆ।
ਸੱਚ ਕਰਨੀ ਸੱਚ ਤਾ ਕੀ ਰਹਿਤ,
ਸੱਚੀ ਉਹਨਾਂ ਦੀ ਸਾਧ ਸੰਗਤ ਜੀ ਕਰਨੀ ਕਮਾਈ ਹੈ ਸਰੀਰ ਕਰਕੇ, ਸੱਚੀ ਉਹਨਾਂ ਦੀ ਰਹਿਤ ਮਰਜ਼ਾਦਾ ਹੈ ਬਾਣੀ ਕਰਕੇ, ਸੱਚੀ ਉਹਨਾਂ ਦੀ ਰਹਿਣੀ ਹੈ ਮਨ ਕਰਕੇ, ਸੱਚੀ ਉਹਨਾਂ ਦੀ ਕਰਨੀ ਹੈ ਭਗਤੀ ਦੀ, ਸੱਚੀ ਉਹਨਾਂ ਦੀ ਰਹਿਣੀ ਹੈ ਆਪ ਕਮਾਵਰਾਂ ਉਪਦੇਸ਼ ਦੀ।
ਸੱਚ ਹਿਰਦੈ ਸਤ ਮੁਖ ਕਹਿਤ।
ਉਹਨਾਂ ਦੇ ਸੱਚਾ ਨਾਮ ਹਿਰਦੇ 'ਚ ਵਸਿਆ ਹੈ ਤੇ ਸਤਨਾਮ ਨੂੰ ਮੁਖੋਂ ਉਚਾਰਦੇ ਹਨ, ਕਹਿੰਦੇ ਹਨ।
ਸਾਚੀ ਦ੍ਰਿਸ਼ਟ ਸਾਚਾ ਆਕਾਰ,
ਉਹਨਾਂ ਦੀ ਦ੍ਰਿਸ਼ਟੀ ਵੀ ਸੱਚੀ ਹੈ, ਵਾਹਿਗੁਰੂ ਨੂੰ ਵੇਖਦੇ ਹੈ। ਸਾਰਾ ਆਕਾਰ ਵੀ ਸੱਚਾ ਉਹਨਾਂ ਦਾ, ਵਾਹਿਗੁਰੂ ਦੀ ਜੋਤ 'ਚ ਹੀ ਮਿਲੇ ਹੋਏ ਹਨ। ਉਸੇ ਦਾ ਆਕਾਰ ਸਗਲ ਭਵਨ ਕੀ ਮੂਰਤ ਏਕਾ ਦੇਖਦੇ ਹਨ।
ਸੱਚ ਵਰਤੈ ਸਾਚਾ ਪਾਸਾਰ।
ਉਹ ਸੱਚ ਦੇ ਵਰਤਾਰਾ ਹੀ ਵਰਤਦਾ, ਉਹਨਾਂ ਨੂੰ ਦਿਸਦਾ ਹੈ। ਇਹ ਸਾਰਾ ਪਸਾਰਾ ਵੀ ਸੱਚੇ ਦਾ ਹੀ ਹੈ।
ਪਾਰ ਬ੍ਰਹਮ ਜਿਨ ਸੱਚ ਕਰ ਜਾਤਾ।
ਇਉਂ ਸਾਧ ਸੰਗਤ ਜੀ, ਪਾਰ ਬ੍ਰਹਮ ਨੂੰ ਜਿਨ੍ਹਾਂ ਨੇ ਕਲਪਿਤ ਵਸਤੂ ਛੱਡ ਕੇ ਅਧਿਸ਼ਟਾਨ ਸਰੂਪ ਨੂੰ ਸੱਚ ਕਰਕੇ ਜਾਣ ਲਿਆ ਹੈ,
ਨਾਨਕ ਸੋ ਜਨ ਸੱਚ ਸਮਾਤਾ।
ਸਤਿਗੁਰੂ ਜੀ ਕਹਿੰਦੇ ਉਹ ਭਾਈ ਸੱਚ ਸਰੂਪ ਚ ਸਮਾ ਗਏ ਖਾਲਸਾ ਜੀ, ਉਹ ਭੇਦ ਹੋ ਗਏ ਹਨ।